ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਮੋਹਿਤੀਰ, ਤੇ ਅੱਜ ਅਸੀਂ ਖੜੇ ਹਾਂ ਜ਼ਿਲ੍ਹਾ Hoshiarpur ਦੇ ਹਲਕਾ ਚੱਬੇਵਾਲ ਦੇ ਪਿੰਡਾਂ ਦੇ ਵਿੱਚ, ਕੁੱਕੜ ਰੂਪੋਵਾਲ ਦੇ ਵਿੱਚ, ਜਿੱਥੇ ਕਿ ਪਿੰਡ ਵਾਸੀਆਂ ਦੇ ਵੱਲੋਂ ਹੀ ਜਿਹੜਾ ਵਾ ਬੰਨ੍ਹ ਬਣਾਇਆ ਜਾ ਰਿਹਾ। ਦੱਸ ਦਈਏ ਕਿ ਪਿਛਲੇ ਦਿਨੀ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਜਿਹੜਾ ਮੈਲੀ ਡੈਮ ਦਾ ਪਾਣੀ ਓਵਰਫਲੋ ਹੋ ਕੇ ਜਿਹੜਾ ਪਿੰਡਾਂ ਨੂੰ ਮਾਰ ਕਰਦਾ ਸੀ, ਤੇ ਜਿਸ ਦੇ ਸੰਬੰਧ ਦੇ ਵਿੱਚ ਜੇ ਪਿੰਡ ਦਾ ਬੰਨ੍ਹ ਵੀ ਟੁੱਟ ਗਿਆ ਤੇ ਪਾਣੀ ਫਸਲਾਂ ਦੇ ਹੁੰਦੇ ਹੋਏ ਤੇ ਕਾਫੀ ਨੁਕਸਾਨ ਕੀਤਾ। ਤੇ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਨਾਂ ਆਪਣਾ?
ਮਨੀ ਜੀ।
ਕੀ ਇੱਥੇ ਤੁਸੀਂ ਕੁੱਕੜਾ ਪਿੰਡ 'ਚ ਇਸ ਵੇਲੇ ਮੌਜੂਦ ਹੋ ਤੇ ਬੰਨ੍ਹ ਜਿਹੜਾ ਲਾਇਆ ਜਾ ਰਿਹਾ ਵਾ, ਪਿੰਡ ਵਾਸੀਆਂ ਵੱਲੋਂ ਆ ਜਾਂ ਹੋਰ ਵੀ ਜਿਹੜੀ ਸਹਾਇਤਾ ਜਾਂ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਆਈ ਹੈ?
ਹਾਂਜੀ। ਸਾਰਾ ਭਾਜੀ ਪਿੰਡ ਵਾਸੀਆਂ ਵੱਲੋਂ, ਸਾਡਾ ਪਿੰਡ ਕੁੱਕੜਾਂ, ਰਹੱਲੀ, ਵੱਡੋਂ, ਸਾਰੇ ਪਿੰਡ ਇਕੱਠੇ ਹੋ ਕੇ ਲਾਉਂਦੇ ਪਏ। ਸਰਕਾਰ ਵੱਲੋਂ ਬਸ ਛੇ ਬੰਦੇ ਆਏ ਆ।
ਪੰਜ ਛੇ ਪਿੰਡ ਆ ਜਿਹੜੇ ਰਲ ਕੇ।
ਪੰਜ ਛੇ ਪਿੰਡ ਆਪ ਹੀ ਰਲ ਕੇ ਲੱਗੇ ਹੋਆ ਕਰਨ। ਸਰਕਾਰ ਵੱਲੋਂ ਸਿਰਫ ਛੇ ਬੰਦੇ ਪਹੁੰਚੇ ਤੇ ਇੱਕ ਮਸ਼ੀਨ ਪਹੁੰਚੀ ਆ।
ਤੇ ਮਸ਼ੀਨ ਪਹੁੰਚੀ ਨੂੰ ਕਿੰਨਾ ਕੁ ਚਿਰ ਹੋ ਗਿਆ?
ਦੋ ਚਾਰ ਘੰਟੇ ਆ।
ਦੋ ਚਾਰ ਘੰਟੇ ਮਸੀ ਹੋਏ ਭਾਜੀ।
ਨਹੀਂ, ਕਈ ਕਹਿ ਰਹੇ ਆ ਕਿ ਹਫ਼ਤਾ ਹੀ ਹੋ ਗਿਆ ਮਸ਼ੀਨ ਖੜੀ ਨੂੰ ਹੀ।
ਉਹ ਤਾਂ ਖੜੀ ਹੋ ਗਈ ਪਹਿਲਾਂ ਲੈ ਗਏ, ਹੁਣ ਦੁਬਾਰਾ ਮਸ਼ੀਨ ਆਈ ਆ।
ਭਾਜੀ ਖੜੀ ਨੂੰ ਕੀ ਕਰਨਾ, ਬੰਨ ਲੱਗੇ ਆ ਨਾ ਫੇਰ ਆ, ਖੜੀ ਨੂੰ ਕੀ ਕਰਨਾ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਬੰਨ੍ਹ ਬਣਾਉਂਦੇ ਨੂੰ?
ਸਾਨੂੰ ਕੱਲ੍ਹ ਦੇ ਲੱਗੇ ਹੋ ਭਾਜੀ, ਕੱਲ੍ਹ ਦੇ ਲੱਗੇ ਹੋ।
ਕੱਲ੍ਹ ਦੇ ਲੱਗੇ। ਤੇ ਪਹਿਲਾਂ ਵੀ ਕਹਿੰਦੇ ਬੰਨ੍ਹ ਟੁੱਟ ਗਿਆ ਦੋ ਵਾਰੀ।
ਪਹਿਲਾਂ ਦਸ ਬਾਰਾਂ ਦਿਨ ਪਹਿਲਾਂ ਟੁੱਟਾ ਸੀ ਭਾਜੀ, ਉਸ ਵੇਲੇ ਕੋਈ ਦੂਜਾ ਰਿਪੇਅਰ ਨਹੀਂ ਹੋਈ ਇਹਦੀ। ਦੁਬਾਰਾ ਹੁਣ ਫੇਰ ਟੁੱਟ ਗਿਆ, ਦਸ ਦਿਨ ਬਾਅਦ ਫੇਰ ਚੋ ਆਇਆ, ਫੇਰ ਟੁੱਟ ਗਿਆ, ਫੇਰ ਤਾਂ ਸਗੋਂ ਜ਼ਿਆਦਾ ਟੁੱਟ ਗਿਆ। ਪੂਰੇ ਪਿੰਡ 'ਚ ਪਹਿਲਾਂ ਵੀ ਪਾਣੀ ਘੁੰਮਿਆ, ਹੁਣ ਦੁਬਾਰਾ ਫੇਰ ਘੁੰਮ ਗਿਆ। ਬਹੁਤ ਪਿੰਡ ਦਾ ਨੁਕਸਾਨ ਵੀ ਹੋਇਆ, ਲੋਕਾਂ ਦੇ ਘਰਾਂ 'ਚ ਪਾਣੀ ਤਿੰਨ ਤਿੰਨ ਫੁੱਟ ਘੁੰਮ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਆਪਣਾ?
ਭਾਜੀ, ਪ੍ਰਸ਼ਾਸਨ ਨੇ, ਠੇਕੇਦਾਰ ਨੇ ਛੇ ਬੰਦੇ ਹੀ ਬਸ ਭੇਜੇ ਆ, ਬਾਕੀ ਸਾਰੇ ਪਿੰਡਾਂ ਦੇ ਸੇਵਾਦਾਰ ਲੱਗੇ ਹੋ ਆ। ਰੂਪੋਵਾਲ, ਜਨੋਹਾ, ਵੱਡੋਂ, ਰਹੱਲੀ, ਡਾਂਡੀਆਂ, ਕੁੱਕੜਾਂ, ਸ- ਜਲੇੜਾ, ਸਾਰੇ ਪਿੰਡਾਂ ਦੇ ਸੇਵਾਦਾਰ ਆਏ ਹੋ ਆ। ਪ੍ਰਸ਼ਾਸਨ ਨੇ ਸਿਰਫ ਠੇਕੇਦਾਰ ਦੇ ਛੇ ਬੰਦੇ ਆਏ ਆ। ਮਸ਼ੀਨਾਂ ਪਹਿਲਾਂ ਵੀ ਆਈਆਂ ਰਹੀਆਂ, ਉਹ ਖੜ੍ਹ ਕੇ ਇੱਥੇ ਚਾਰ ਪੰਜ ਦਿਨ ਚੱਲ ਗਈਆਂ। ਹੁਣ ਕੱਲ੍ਹ ਆਈ ਸੀ ਮਸ਼ੀਨ, ਚੱਲੀ ਨਹੀਂ, ਅੱਜ ਫੇਰ ਆਏ ਆ ਮਸ਼ੀਨਾਂ ਵਾਲੇ। ਟਰੈਕਟਰ ਟਰਾਲੀਆਂ ਅੱਜ ਲੈ ਕੇ ਆਏ ਆ ਦੋ ਕੁ ਵਜੇ। ਹੁਣ ਦੋ ਟਰਾਲੀਆਂ ਮਿੱਟੀ ਦੀਆਂ ਆਈਆਂ ਨੇ, ਤਾਂ ਪਿੰਡਾਂ ਵਾਲੇ ਆਪੇ ਸੇਵਾ ਕਰ ਰਹੇ ਆ। ਪਿੰਡਾਂ 'ਚ ਇੰਨਾ ਨੁਕਸਾਨ ਹੋ ਚੁੱਕਾ ਕਿ ਕਿਸੇ ਦਾ ਘਰ ਡਿੱਗ ਪਿਆ, ਕਿਸੇ ਦੀਆਂ ਕੰਧਾਂ ਡਿੱਗ ਪਈਆਂ, ਬਹੁਤ ਘਰਾਂ 'ਚ ਦਾਣੇ ਵੀ ਖਰਾਬ ਹੋ ਗਏ, ਡਰੰਮਾਂ 'ਚ ਵੀ ਪਾਣੀ ਪੈ ਗਿਆ। ਕੋਈ ਵੀ ਲੀਡਰ ਸਾਰ ਲੈਣ ਨਹੀਂ ਪਿੰਡਾਂ 'ਚ ਪਹੁੰਚਿਆ, ਨਾ ਕੋਈ ਬੰਨ੍ਹ 'ਤੇ ਦੇਖਣ ਆਇਆ ਵੀ ਟੁੱਟਾ ਆ ਜਾਂ ਵੀ।
ਹੁਣ ਦੇਖਿਆ ਜਾਵੇ ਕਿ ਮੀਂਹ ਤੋਂ ਬਾਅਦ ਜਿਹੜਾ ਪਾਣੀ ਚੱਲਿਆ ਸੀ ਚੋਅ ਦਾ, ਫਸਲਾਂ ਦੇ ਵਿੱਚ, ਖੇਤਾਂ ਜਿਹੜੇ ਖੇਤਾਂ 'ਚ ਮਿੱਟੀ ਪੂਰੀ ਰੇਤਾ ਭਰ ਗਈ ਉਹ ਆ। ਜੇ ਹੁਣ ਹੁਣ ਚੱਕਿਆ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਜਿਹੜੀ ਮਨਜ਼ੂਰੀ ਨਹੀਂ ਦਿੱਤੀ ਜਾਣੀ ਕਿ ਮਿੱਟੀ ਨਹੀਂ ਚੱਕੀ ਜਾਵੇਗੀ, ਵੇਚੀ ਨਹੀਂ ਜਾਵੇਗੀ। ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਹੁਣ ਕਿੰਨੀ ਕੁ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪਵੇਗਾ?
ਭਾਜੀ, ਮਿੱਟੀ ਦਾ ਜ਼ਿਮੀਂਦਾਰਾਂ ਦੇ ਜਿਨ੍ਹਾਂ ਦੇ ਖੇਤਾਂ 'ਚ ਪਈ, ਉਹ ਜ਼ਿਮੀਂਦਾਰਾਂ ਨੂੰ ਆਪ ਚੱਕਣ ਦੇਣ ਦੀ ਇਜਾਜ਼ਤ ਦੇਣੀ ਚਾਹੀਦੀ ਆ। ਜਿਹੜਾ ਫਿਰ ਉਹ ਪਰਚਾ ਮਾਈਨਿੰਗ ਦਾ ਕਰ ਦਿੰਦੇ ਆ। ਉਹ ਸਾਰੇ ਜਿਨ੍ਹਾਂ ਦੇ ਖੇਤਾਂ 'ਚ ਨੁਕਸਾਨ ਹੋਇਆ, ਉਹਨਾਂ ਨੂੰ ਖੇਤਾਂ 'ਚੋਂ ਮਿੱਟੀ ਚੱਕਣ ਦਾ ਅਧਿਕਾਰ ਦੇਣਾ ਚਾਹੀਦਾ ਆ, ਤਾਂ ਕਿ ਉਹ ਆਪਣੇ ਖੇਤਾਂ 'ਚੋਂ ਮਿੱਟੀ ਚੱਕ ਸਕਣ।
ਬੰਨ ਵੀ ਲਾਉ ਸਕਣ।
ਠੀਕ।
ਬੰਨ੍ਹ ਵੀ ਬੰਨ੍ਹ ਵੀ ਆਪ ਲਾਉਣ ਲੱਗੇ ਹੋ ਆ ਜੀ ਪਿੰਡਾਂ ਵਾਲੇ।
ਹੁਣ ਦੇਖਿਆ ਜਾਵੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ 'ਤੇ ਪਹੁੰਚੇ ਹੋਆ, ਤਸਵੀਰਾਂ ਭਾਜੀ ਇਹ ਕੈਮਰਾਮੈਨ ਨੂੰ ਕਹੂੰਗਾ ਦਿਖਾ ਲੈਣ ਕਿ- ਕਿ ਜਿਹੜੇ ਆਏ ਹੋ ਇੱਥੇ ਐਮਐਲਏ ਹਲਕਾ ਇਸ਼ਾਂਕ ਕੁਮਾਰ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹੁਣ ਦੇਖੋ ਜੀ, ਅੱਜ ਆਏ ਆ, ਇਹ ਫੋਟੋਆਂ ਖਿਚਾ ਕੇ ਨਹੀਂ ਮੁੜ ਜਾਣਾ। ਹੁਣ ਉਹਨਾਂ ਦੇ ਨਾਲ ਦੇਖੋ ਕਿੰਨੇ ਬੰਦੇ ਆਏ ਆ, ਕੰਮ ਕਰਨ ਨੂੰ ਕਿਸੇ ਨੇ ਨਹੀਂ ਆਉਣਾ। ਉਹਨਾਂ ਦੇ ਨਾਲ ਦੇਖ ਲਓ ਵੀ ਸੌ ਡੇਢ ਸੌ ਬੰਦੇ ਦੀ ਹੇੜ ਆ ਗਈ ਆ। ਫੋਟੋ ਖਿਚਾ ਕੇ ਇਹਨਾਂ ਨੇ ਮੁੜ ਜਾਣਾ, ਕੰਮ ਕਰਨ ਵਾਲੇ ਆ ਜਿਹੜੇ ਸੇਵਾਦਾਰ ਇਹ ਨਹੀਂ ਰਹਿ ਜਾਣਾ। ਸਾਨੂੰ ਸਿਰਫ ਛੇ ਬੰਦੇ ਪ੍ਰਸ਼ਾਸਨ ਨੇ ਅਪਲਾਈ ਦਿੱਤੇ ਆ, ਬਾਕੀ ਕਿਸੇ ਨੇ ਕੋਈ ਨਹੀਂ ਦਿੱਤਾ ਜੀ।
ਠੀਕ ਹੈ ਜੀ।
ਹੁਣ ਦੇਖਿਓ ਉਹਨਾਂ ਨਾਲ ਕਿੰਨੇ ਬੰਦੇ ਆਏ ਆ, ਸਿਰਫ ਫੋਟੋ ਖਿਚਾ ਕੇ ਇਹਨਾਂ ਨੇ ਮੁੜ ਜਾਣਾ।
ਹੁਣ ਜਦੋਂ ਆਉਂਗੇ ਕੀ ਗੱਲਬਾਤ ਕੀਤੀ ਜਾਵੇਗੀ ਤੇ ਕੀ ਕਿਹੜੀਆਂ ਮੰਗਾਂ ਇਹਨਾਂ ਕੋਲ ਰੱਖੀਆਂ ਜਾਵੇਗੀ?
ਮੰਗਾਂ ਤਾਂ ਪਹਿਲਾਂ ਸਾਨੂੰ ਖੇਤਾਂ 'ਚ ਜਿਹੜੀ ਮਿੱਟੀ ਪਈ ਆ, ਸਾਨੂੰ ਚੱਕਣ ਦੀ ਇਜਾਜ਼ਤ ਦਿੱਤੀ ਜਾਵੇ ਵੀ ਜਿਹੜੀ ਸਾਡੇ ਖੇਤਾਂ 'ਚ ਮਿੱਟੀ ਪਈ ਉਹ ਸਾਨੂੰ ਆਪ ਖੁਦ ਨੂੰ ਵੇਚਣ ਦਾ ਅਧਿਕਾਰ ਹੋਵੇ।
ਠੀਕ ਹੈ ਜੀ। ਤੇ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਇਹ ਬੰਨ੍ਹ ਨੂੰ ਜਿਹੜਾ ਅ, ਲਗਾਇਆ ਜਾ ਰਿਹਾ ਵਾ ਪਿੰਡ ਵਾਸੀਆਂ ਵੱਲੋਂ, ਤੇ ਮੌਕੇ ਤੇ ਅ, ਡਾਕਟਰ ਇਸ਼ਾਂਕ ਕੁਮਾਰ ਜੀ ਵੀ ਇੱਥੇ ਜਿਹੜਾ ਬਣਾ ਰਹੇ ਆ ਪੁਲ, ਜਿਹੜਾ ਵਾ ਬੰਨ੍ਹ ਬੰਨ੍ਹ ਰਹੇ ਆ, ਉਹਦਾ ਜਾਇਜ਼ਾ ਲੈਣ ਲਈ ਇਹ ਪਹੁੰਚ ਚੁੱਕੇ ਆ। ਤੇ ਪਿੰਡ ਵਾਸੀਆਂ 'ਚ ਕਿਤੇ ਨਾ ਕਿਤੇ ਰੋਸ ਵੀ ਆ ਕਿ ਉਹਨਾਂ ਦਾ ਕਹਿਣਾ ਕਿ ਕਿ ਪੰਜ ਤੋਂ ਛੇ ਦਿਨ ਹੋ ਗਏ ਲਗਾਤਾਰ ਕੰਮ ਚੱਲਦੇ ਨੂੰ। ਪਿੰਡ ਵਾਸੀਆਂ 'ਚ ਕਿਤੇ ਨਾ ਕਿਤੇ ਰੋਸ ਵੀ ਆ ਕਿ ਕਿ ਪ੍ਰਸ਼ਾਸਨ ਅਧਿਕਾਰੀ ਆ ਜਿਹੜੇ ਚਾਰ ਤੋਂ ਪੰਜ ਦਿਨ ਹੋ ਗਏ ਜਿਹੜਾ ਚੱਲਦੇ ਨੂੰ ਕੰਮ ਨੂੰ, ਤਾਂ ਹੁਣ ਪਹੁੰਚੇ ਆ। ਤੇ ਤਸਵੀਰਾਂ 'ਚ ਤੁਹਾਨੂੰ ਦੱਸਾਂਗੇ ਕਿ ਡਾਕਟਰ ਇਸ਼ਾਂਕ ਕੁਮਾਰ ਜੀ ਹਲਕਾ ਚੱਬੇਵਾਲ ਉਹ ਵੀ ਪਹੁੰਚ ਚੁੱਕੇ ਆ, ਹੜ੍ਹਾਂ ਦਾ ਜਿਹੜਾ ਜਾਇਜ਼ਾ, ਜਿਹੜੀ ਪਾਣੀ ਦੀ ਮਾਰ ਹੋਈ ਉਹਦਾ ਜਾਇਜ਼ਾ ਲੈਣ ਲਈ ਪਹੁੰਚੇ ਆ। ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ ਇੱਥੇ ਪਹੁੰਚ ਕੇ ਮੌਕੇ ਤੇ।
ਚੱਬੇਵਾਲ ਹਲਕੇ ਦੇ ਵਿੱਚ ਦੌਰੇ ਲਈ ਨਿਕਲੇ ਹੋ, ਕਿਹਨਾਂ ਕਿਹਨਾਂ ਹਲਕਿਆਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਬਰਸਾਤ ਦੇ ਕਾਰਨ ਕਾਫੀ ਨੁਕਸਾਨ ਆਇਆ, ਤੇ ਇਸ ਟਾਈਮ ਕੀ ਇੱਥੇ ਤੁਸੀਂ ਇਸ ਜ਼ਿਆਦਾਤਰ ਦੇਖ ਰਹੇ ਹੋ?
ਦੇਖੋ, ਜੋ ਇਸ ਵਾਰੀ ਬਰਸਾਤ ਹੋਈ ਹੈ ਬਹੁਤ ਜ਼ਿਆਦਾ ਅਤੇ ਮਤਲਬ ਬਹੁਤ ਜ਼ਿਆਦਾ ਮਾਰ ਰਹੀ ਹੈ, ਬਹੁਤ ਮੈਂ ਸਮਝਦਾ ਭਾਰੀ ਨੁਕਸਾਨ ਸਾਨੂੰ ਪੰਜਾਬੀਆਂ ਨੂੰ ਝੱਲਣਾ ਪਿਆ ਆ, ਆਲ ਓਵਰ ਪੰਜਾਬ ਹੀ, ਅਤੇ ਬਹੁਤ ਕਈ ਜਾਨਾਂ ਵੀ ਗਈਆਂ। ਉਹਨਾਂ ਨੂੰ ਵੀ ਮੈਂ ਅਰਦਾਸ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਅਤੇ ਬਹੁਤ ਜਗ੍ਹਾ ਭਾਰੀ ਨੁਕਸਾਨ ਹੋਇਆ, ਕਿਤੇ ਜੋ ਸਾਡੇ ਪਸ਼ੂ ਪਾਲਣ ਦਾ ਜਾਂ ਘਰਾਂ ਦਾ ਜਾਂ ਬੰਨ੍ਹ ਕਈ ਟੁੱਟ ਗਏ ਜਿਹੜੇ ਹੈਗੇ ਆ, ਇਨਫਰਾਸਟਰਕਚਰ ਦਾ ਬਹੁਤ ਨੁਕਸਾਨ ਹੋਇਆ। ਅਤੇ ਅੱਜ ਅਸੀਂ ਹਲਕਾ ਚੱਬੇਵਾਲ ਪਿੰਡ ਕੁੱਕਣਾ ਆਏ ਹਾਂ ਅਤੇ ਜਿੱਥੇ ਆਪਾਂ ਬੰਨ੍ਹ ਜੋ ਦੇਖਿਆ, ਬੰਨ੍ਹ ਦਾ ਜਾਇਜ਼ਾ ਲਿੱਤਾ ਆ ਅਤੇ ਇਸ ਦੇ ਲਈ ਜੋ ਦਸ ਲੱਖ ਦੀ ਹੈਗੀ ਆ ਰਾਸ਼ੀ, ਉਹ ਆਪਾਂ ਲਗਾ ਦਿੱਤੀ ਆ, ਤਾਂ ਕਿ ਪਹਿਲਾਂ ਜੋ ਪਲਾਨ ਇਹਦਾ ਰਹੇਗਾ ਇਹ ਰਹੇਗਾ ਕਿ ਪਹਿਲਾਂ ਆਪਾਂ ਟੈਂਪਰੇਰੀ ਹਲੇ ਇਹਦਾ ਕਰਕੇ, ਤਾਂ ਕਿ ਜੋ ਪਾਣੀ ਹਲੇ ਆਉਂਦਾ ਹੈ ਉਹਨੂੰ ਰੋਕ ਕੇ ਫਿਰ ਉਸ ਤੋਂ ਬਾਅਦ ਆਪਾਂ ਪਰਮਾਨੈਂਟ ਪਲਾਨ ਆਊਟ ਕਰਕੇ ਉਹ ਕਰਾ ਦਈਏ। ਅਤੇ ਨਾਲ ਦੇ ਨਾਲ ਅਸੀਂ ਸਾਡੇ ਨਾਲ ਐਕਸੀਅਨ ਮਾਈਨਿੰਗ ਡਰੇਨੇਜ ਵੀ ਹੈਗੇ ਨੇ ਅਤੇ ਆਪਾਂ ਉਹਨਾਂ ਨੂੰ ਵੀ ਦਿਖਾਇਆ ਮੌਕਾ, ਉਹਨਾਂ ਨੇ ਦੇਖਿਆ ਅਤੇ ਆਪਾਂ ਨਾਲ ਨਾਲ ਡੀਸਿਲਟਿੰਗ ਵੀ ਸ਼ੁਰੂ ਕਰਤੀ ਹੈ, ਤਾਂ ਕਿ ਜੋ ਸਾਰਾ ਪਾਣੀ ਹੈ ਚੰਗੀ ਤਰ੍ਹਾਂ ਸਾਫ਼ ਹੋ ਜਾਵੇ, ਡਰੇਨ ਅੱਛੀ ਤਰ੍ਹਾਂ ਹੋ ਜਾਵੇ, ਤਾਂ ਕਿ ਪਿੰਡਾਂ ਵਾ ਪਿੰਡ ਵਾਸੀਆਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਦੁਬਾਰਾ ਦੇਖਣੀ ਪਵੇ। ਕਿਉਂਕਿ ਜੋ ਆਪਾਂ ਦੇਖ ਰਹੇ ਹਾਂ ਸਿਰਫ ਸਾਡੀ ਸੜਕਾਂ ਦਾ ਕਿੰਨਾ ਨੁਕਸਾਨ, ਹਰ ਜਗ੍ਹਾ ਹੀ ਨੁਕਸਾਨ ਸਾਨੂੰ ਦੇਖਣ ਨੂੰ ਮਿਲਿਆ ਇਸ ਬਾਰਿਸ਼ਾਂ ਦੀ ਮਾਰ ਦੇ ਨਾਲ। ਤਾਂ ਇਹੀ ਹੈ ਕਿ ਅਸੀਂ ਜੋ ਹੈ ਹੁਣ ਇਸ ਤੋਂ ਅੱਗੇ ਆਪਾਂ ਜੋ ਨੁਕਸਾਨ ਦੀ ਚੰਗੀ ਤਰ੍ਹਾਂ ਭਰਪਾਈ ਕਰੀਏ।
ਅ, ਪਿੰਡ ਵਾਸੀਆਂ ਦੀ ਇੱਕ ਮੰਗ ਹੈ ਕਿ ਅ, ਜੋ ਕਿ ਹੜ੍ਹ ਦੇ ਨਾਲ ਇੱਕ ਤਾਂ ਪੀੜਤ ਨੇ, ਉਹਨਾਂ ਦੇ ਖੇਤਾਂ ਦੇ ਵਿੱਚ ਜੋ ਮਿੱਟੀ ਇਸ ਵੇਲੇ ਰੇਤਾ ਆ ਚੁੱਕੀ ਹੈ, ਜਦੋਂ ਉਹਨੂੰ ਵੀ ਚੱਕਦੇ ਨੇ ਤਾਂ ਮਹਿਕਮੇ ਵੱਲੋਂ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਂਦੀ ਹੈ ਮਾਈਨਿੰਗ ਵੱਲੋਂ ਵੀ, ਤੇ ਕੋਈ ਇਦਾਂ ਦੀ ਸਾਡੇ ਤੇ ਕਾਰਵਾਈ ਨਾ ਕਰੇ, ਕੀ ਤੁਸੀਂ ਆਸ਼ਵਾਸਨ ਦਵਾਉਂਦੇ ਹੋ ਨਹੀਂ ਕੀਤੀ ਜਾਵੇਗੀ?
ਹੂੰ। ਨਹੀਂ, ਬਿਲਕੁਲ। ਅਸੀਂ ਦੇਖੋ, ਸਾਡਾ ਕੰਮ ਸਰਕਾਰ ਦੇ ਵਿੱਚ ਹੋਣ ਦਾ ਸਾਡਾ ਇਹੀ ਹੈ ਕਿ ਅਸੀਂ ਲੋਕਾਂ ਨੂੰ ਘੱਟ ਤੋਂ ਘੱਟ ਤਕਲੀਫ 'ਚੋਂ ਗੁਜ਼ਰਵਾਈਏ ਅਤੇ ਕਿ ਇਹੀ ਸਾਡੀ ਕੋਸ਼ਿਸ਼ ਰਹਿੰਦੀ ਹੈ ਅਤੇ ਇਸ 'ਤੇ ਹੀ ਅਸੀਂ ਕੰਮ ਕਰ ਰਹੇ ਹਾਂ ਕਿ ਇਹਨੂੰ ਕਿੱਦਾਂ ਹੋਰ ਬਿਹਤਰ ਕੀਤਾ ਜਾ ਸਕੇ ਤਾਂ ਕਿ ਲੋਕਾਂ ਨੂੰ ਜੋ ਹੈ ਹੋਰ ਤਕਲੀਫ ਨਾ ਆਵੇ। ਐਸ ਡੀ ਐਮ ਸਾਹਿਬ ਵੀ ਸਾਡੇ ਨਾਲ ਆਏ ਆ, ਬੀ ਡੀ ਓ ਸਾਹਿਬ ਆਏ ਨੇ, ਸਾਰੇ ਮਤਲਬ ਪ੍ਰਸ਼ਾਸਨ, ਮੈਂ ਸਮਝਦਾ ਕਿ ਐਡਮਿਨਿਸਟ੍ਰੇਸ਼ਨ ਅੱਜ ਇੱਥੇ ਮੌਜੂਦ ਆ ਅਤੇ ਹਰ ਪਾਸਿਓਂ ਡਾਕਟਰਸ ਦੀ ਟੀਮ ਵੀ ਨਾਲ ਆਈ ਹੈ, ਜਿੱਥੇ ਲੋਕਾਂ ਨੂੰ ਦਵਾਈਆਂ ਦੀ ਜ਼ਰੂਰਤ ਹੈ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਹੈ, ਰਾਸ਼ਨ ਦਿੱਤਾ ਜਾ ਰਿਹਾ ਹੈ, ਤਰਪਾਲਾਂ ਵੀ ਦਿੱਤੀਆਂ ਜਾ ਰਹੀਆਂ ਹੈ, ਕਿਉਂਕਿ ਬਹੁਤ ਭਾਰੀ ਨੁਕਸਾਨ ਹੋਇਆ ਹਰ ਜਗ੍ਹਾ ਅਤੇ ਅਸੀਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਮੋਹਿਤੀਰ ਤੇ ਅੱਜ ਅਸੀਂ ਖੜੇ ਹਾਂ ਜ਼ਿਲ੍ਹਾ Hoshiarpur ਦੇ ਹਲਕਾ ਚੱਬੇਵਾਲ ਦੇ ਪਿੰਡਾਂ ਦੇ ਵਿੱਚ, ਕੁੱਕੜ ਰੂਪੋਵਾਲ ਦੇ ਵਿੱਚ, ਜਿੱਥੇ ਕਿ ਪਿੰਡ ਵਾਸੀਆਂ ਦੇ ਵੱਲੋਂ ਹੀ ਜਿਹੜਾ ਵਾ ਬੰਨ੍ਹ ਬਣਾਇਆ ਜਾ ਰਿਹਾ। ਦੱਸ ਦਈਏ ਕਿ ਪਿਛਲੇ ਦਿਨੀ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਜਿਹੜਾ ਮੈਲੀ ਡੈਮ ਦਾ ਪਾਣੀ ਓਵਰਫਲੋ ਹੋ ਕੇ ਜਿਹੜਾ ਪਿੰਡਾਂ ਨੂੰ ਮਾਰ ਕਰਦਾ ਸੀ ਤੇ ਜਿਸ ਦੇ ਸੰਬੰਧ ਦੇ ਵਿੱਚ ਜੇ ਪਿੰਡ ਦਾ ਬੰਨ੍ਹ ਵੀ ਟੁੱਟ ਗਿਆ ਤੇ ਪਾਣੀ ਫਸਲਾਂ ਦੇ ਹੁੰਦੇ ਹੋਏ ਤੇ ਕਾਫੀ ਨੁਕਸਾਨ ਕੀਤਾ। ਤੇ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਨਾਂ ਆਪਣਾ?
ਮਨੀ ਜੀ।
ਕੀ ਇੱਥੇ ਤੁਸੀਂ ਕੁੱਕੜਾ ਪਿੰਡ 'ਚ ਇਸ ਵੇਲੇ ਮੌਜੂਦ ਹੋ ਤੇ ਬੰਨ੍ਹ ਜਿਹੜਾ ਲਾਇਆ ਜਾ ਰਿਹਾ ਵਾ ਪਿੰਡ ਵਾਸੀਆਂ ਵੱਲੋਂ ਆ ਜਾਂ ਹੋਰ ਵੀ ਜਿਹੜੀ ਸਹਾਇਤਾ ਜਾਂ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਆਈ ਹੈ?
ਹਾਂਜੀ। ਸਾਰਾ ਭਾਜੀ ਪਿੰਡ ਵਾਸੀਆਂ ਵੱਲੋਂ, ਸਾਡਾ ਪਿੰਡ ਕੁੱਕੜਾਂ, ਰਹੱਲੀ, ਵੱਡੋਂ, ਸਾਰੇ ਪਿੰਡ ਇਕੱਠੇ ਹੋ ਕੇ ਲਾਉਂਦੇ ਪਏ। ਸਰਕਾਰ ਵੱਲੋਂ ਬਸ ਛੇ ਬੰਦੇ ਆਏ ਆ।
ਪੰਜ ਛੇ ਪਿੰਡ ਆ ਜਿਹੜੇ ਰਲ ਕੇ।
ਪੰਜ ਛੇ ਪਿੰਡ ਆਪ ਹੀ ਰਲ ਕੇ ਲੱਗੇ ਹੋਆ ਕਰਨ। ਸਰਕਾਰ ਵੱਲੋਂ ਸਿਰਫ ਛੇ ਬੰਦੇ ਪਹੁੰਚੇ ਤੇ ਇੱਕ ਮਸ਼ੀਨ ਪਹੁੰਚੀ ਆ।
ਤੇ ਮਸ਼ੀਨ ਪਹੁੰਚੀ ਨੂੰ ਕਿੰਨਾ ਕੁ ਚਿਰ ਹੋ ਗਿਆ?
ਦੋ ਚਾਰ ਘੰਟੇ ਆ।
ਦੋ ਚਾਰ ਘੰਟੇ ਮਸੀ ਹੋਏ ਭਾਜੀ।
ਨਹੀਂ, ਕਈ ਕਹਿ ਰਹੇ ਆ ਕਿ ਹਫਤਾ ਹੀ ਹੋ ਗਿਆ ਮਸ਼ੀਨ ਖੜੀ ਨੂੰ ਹੀ।
ਉਹ ਤਾਂ ਖੜੀ ਹੋ ਕੇ ਪਹਿਲਾਂ ਲੈ ਗਏ, ਹੁਣ ਸਵਾਰ ਦੀ ਮਸ਼ੀਨ ਆਈ।
ਭਾਜੀ ਖੜੀ ਨੂੰ ਕੀ ਕਰਨਾ, ਬੰਨ ਲੱਗੇ ਆ ਨਾ ਫੇਰ ਆ, ਖੜੀ ਨੂੰ ਕੀ ਕਰਨਾ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਬੰਨ ਬਣਾਉਂਦੇ ਨੂੰ?
ਸਾਨੂੰ ਕੱਲ੍ਹ ਦੇ ਲੱਗੇ ਹੋ ਭਾਜੀ, ਕੱਲ੍ਹ ਦੇ ਲੱਗੇ ਹੋ।
ਕੱਲ੍ਹ ਦੇ ਲੱਗੇ। ਤੇ ਪਹਿਲਾਂ ਵੀ ਕਹਿੰਦੇ ਬੰਨ ਟੁੱਟ ਗਿਆ ਦੋ ਵਾਰੀ।
ਪਹਿਲਾਂ ਦਸ ਬਾਰਾਂ ਦਿਨ ਪਹਿਲਾਂ ਟੁੱਟਾ ਸੀ ਭਾਜੀ, ਉਸ ਵੇਲੇ ਕੋਈ ਦੂਜਾ ਰਿਪੇਅਰ ਨਹੀਂ ਹੋਈ ਇਹਦੀ। ਦੁਬਾਰਾ ਹੁਣ ਫੇਰ ਟੁੱਟ ਗਿਆ, ਦਸ ਦਿਨ ਬਾਅਦ ਫੇਰ ਚੋ ਆਇਆ, ਫੇਰ ਟੁੱਟ ਗਿਆ, ਫੇਰ ਤਾਂ ਸਗੋਂ ਜ਼ਿਆਦਾ ਟੁੱਟ ਗਿਆ। ਪੂਰੇ ਪਿੰਡ ਪਹਿਲਾਂ ਵੀ ਪਾਣੀ ਘੁੰਮਿਆ, ਹੁਣ ਦੁਬਾਰਾ ਫੇਰ ਘੁੰਮ ਗਿਆ। ਬਹੁਤ ਪਿੰਡ ਦਾ ਨੁਕਸਾਨ ਵੀ ਹੋਇਆ, ਲੋਕਾਂ ਦੇ ਘਰਾਂ 'ਚ ਪਾਣੀ ਤਿੰਨ ਤਿੰਨ ਫੁੱਟ ਘੁੰਮ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਕੀ ਨਾਂ ਆਪਣਾ?
ਭਾਜੀ, ਪ੍ਰਸ਼ਾਸਨ ਨੇ, ਠੇਕੇਦਾਰ ਨੇ ਛੇ ਬੰਦੇ ਬਸ ਭੇਜੇ ਆ, ਬਾਕੀ ਸਾਰੇ ਪਿੰਡਾਂ ਦੇ ਸੇਵਾਦਾਰ ਲੱਗੇ ਹੋ ਆ। ਰੂਪੋਵਾਲ, ਜਨੋਹਾ, ਵੱਡੋਂ, ਰਹੱਲੀ, ਡਾਂਡੀਆਂ, ਕੁੱਕੜਾਂ, ਸ- ਜਲੇੜਾ, ਸਾਰੇ ਪਿੰਡਾਂ ਦੇ ਸੇਵਾਦਾਰ ਆਏ ਹੋ ਆ। ਪ੍ਰਸ਼ਾਸਨ ਨੇ ਸਿਰਫ ਠੇਕੇਦਾਰ ਦੇ ਛੇ ਬੰਦੇ ਆਏ ਆ। ਮਸ਼ੀਨਾਂ ਪਹਿਲਾਂ ਵੀ ਆਈਆਂ ਰਹੀਆਂ, ਉਹ ਖੜ੍ਹ ਕੇ ਇੱਥੇ ਚਾਰ ਪੰਜ ਦਿਨ ਚੱਲ ਗਈਆਂ। ਹੁਣ ਕੱਲ੍ਹ ਆਈ ਸੀ ਮਸ਼ੀਨ, ਚੱਲੀ ਨਹੀਂ, ਅੱਜ ਫੇਰ ਆਏ ਆ। ਮਸ਼ੀਨਾਂ ਵਾਲੇ ਟਰੈਕਟਰ ਟਰਾਲੀਆਂ ਅੱਜ ਲੈ ਕੇ ਆਏ ਆ ਦੋ ਕੁ ਵਜੇ। ਹੁਣ ਦੋ ਟਰਾਲੀਆਂ ਮਿੱਟੀ ਦੀਆਂ ਆਈਆਂ ਨੇ, ਤਾਂ ਪਿੰਡਾਂ ਵਾਲੇ ਆਪੇ ਸੇਵਾ ਕਰ ਰਹੇ ਆ। ਪਿੰਡਾਂ 'ਚ ਇੰਨਾ ਨੁਕਸਾਨ ਹੋ ਚੁੱਕਾ ਕਿ ਕਿਸੇ ਦਾ ਘਰ ਡਿੱਗ ਪਿਆ, ਕਿਸੇ ਦੀਆਂ ਕੰਧਾਂ ਡਿੱਗ ਪਈਆਂ, ਬਹੁਤ ਘਰਾਂ 'ਚ ਦਾਣੇ ਵੀ ਖਰਾਬ ਹੋ ਗਏ, ਡਰੰਮਾਂ 'ਚ ਵੀ ਪਾਣੀ ਪੈ ਗਿਆ।
ਕੋਈ ਵੀ ਲੀਡਰ ਸਾਰ ਲੈਣ ਨਹੀਂ ਪਿੰਡਾਂ 'ਚ ਪਹੁੰਚਿਆ, ਨਾ ਕੋਈ ਬੰਨ੍ਹ 'ਤੇ ਦੇਖਣ ਆਇਆ ਵੀ ਟੁੱਟਾ ਆ ਜਾਂ ਵੀ।
ਹੁਣ ਦੇਖਿਆ ਜਾਵੇ ਕਿ ਮੀਂਹ ਤੋਂ ਬਾਅਦ ਜਿਹੜਾ ਪਾਣੀ ਚੱਲਿਆ ਸੀ ਚੋਅ ਦਾ, ਫਸਲਾਂ ਦੇ ਵਿੱਚ, ਖੇਤਾਂ ਜਿਹੜੇ ਖੇਤਾਂ 'ਚ ਮਿੱਟੀ ਪੂਰੀ ਰੇਤਾ ਭਰ ਗਈ ਉਹ ਆ। ਜੇਕਰ ਹੁਣ ਹੁਣ ਚੱਕਿਆ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਜਿਹੜੀ ਮਨਜ਼ੂਰੀ ਨਹੀਂ ਦਿੱਤੀ ਜਾਣੀ ਕਿ ਮਿੱਟੀ ਨਹੀਂ ਚੱਕੀ ਜਾਵੇਗੀ, ਵੇਚੀ ਨਹੀਂ ਜਾਵੇਗੀ। ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਹੁਣ ਕਿੰਨੀ ਕੁ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪਵੇਗਾ?
ਭਾਜੀ, ਮਿੱਟੀ ਦਾ ਜ਼ਿਮੀਂਦਾਰਾਂ ਦੇ ਜਿਨ੍ਹਾਂ ਦੇ ਖੇਤਾਂ 'ਚ ਪਈ, ਉਹ ਜ਼ਿਮੀਂਦਾਰਾਂ ਨੂੰ ਆਪ ਚੱਕਣ ਦੇਣ ਦੀ ਇਜਾਜ਼ਤ ਦੇਣੀ ਚਾਹੀਦੀ ਆ। ਜਿਹੜਾ ਫਿਰ ਉਹ ਪਰਚਾ ਮਾਈਨਿੰਗ ਦਾ ਕਰ ਦਿੰਦੇ ਆ। ਉਹ ਸਾਰੇ ਜਿਨ੍ਹਾਂ ਦੇ ਖੇਤਾਂ 'ਚ ਨੁਕਸਾਨ ਹੋਇਆ, ਉਹਨਾਂ ਨੂੰ ਖੇਤਾਂ 'ਚੋਂ ਮਿੱਟੀ ਚੱਕਣ ਦਾ ਅਧਿਕਾਰ ਦੇਣਾ ਚਾਹੀਦਾ ਆ, ਤਾਂ ਕਿ ਉਹ ਆਪਣੇ ਖੇਤਾਂ 'ਚੋਂ ਮਿੱਟੀ ਚੱਕ ਸਕਣ।
ਬੰਨ ਵੀ ਲਾ ਸਕਣ।
ਠੀਕ।
ਬੰਨ੍ਹ ਵੀ ਬੰਨ੍ਹ ਵੀ ਆਪ ਲਾਉਣ ਲੱਗੇ ਹੋ ਆ ਜੀ ਪਿੰਡਾਂ ਵਾਲੇ।
ਹੁਣ ਦੇਖਿਆ ਜਾਵੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ 'ਤੇ ਪਹੁੰਚੇ ਹੋਆ। ਤਸਵੀਰਾਂ ਭਾਜੀ ਇਹ ਕੈਮਰਾਮੈਨ ਨੂੰ ਕਹੂੰਗਾ ਦਿਖਾ ਲੈਣ ਕਿ ਜਿਹੜੇ ਆਏ ਹੋ ਇੱਥੇ ਐਮ ਐਲ ਏ ਹਲਕਾ ਸ਼ਾਹ ਕੁਮਾਰ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹੁਣ ਦੇਖੋ ਜੀ, ਅੱਜ ਆਏ ਆ, ਇਹ ਫੋਟੋਆਂ ਖਿਚਾ ਕੇ ਨਹੀਂ ਮੁੜ ਜਾਣਾ। ਹੁਣ ਉਹਨਾਂ ਦੇ ਨਾਲ ਦੇਖੋ ਕਿੰਨੇ ਬੰਦੇ ਆਏ ਆ, ਕੰਮ ਕਰਨ ਨੂੰ ਕਿਸੇ ਨੇ ਨਹੀਂ ਆਉਣਾ। ਉਹਨਾਂ ਦੇ ਨਾਲ ਦੇਖ ਲਓ ਵੀ ਸੌ ਡੇਢ ਸੌ ਬੰਦੇ ਦੀ ਹੇੜ ਆ ਗਈ ਆ। ਫੋਟੋ ਖਿਚਾ ਕੇ ਇਹਨਾਂ ਨੇ ਮੁੜ ਜਾਣਾ, ਕੰਮ ਕਰਨ ਵਾਲੇ ਆ ਜਿਹੜੇ ਸੇਵਾਦਾਰ ਇਹ ਨਹੀਂ ਰਹਿ ਜਾਣਾ। ਸਾਨੂੰ ਸਿਰਫ ਛੇ ਬੰਦੇ ਪ੍ਰਸ਼ਾਸਨ ਨੇ ਅਪਲਾਈ ਦਿੱਤੇ ਆ, ਬਾਕੀ ਕਿਸੇ ਨੇ ਕੋਈ ਨਹੀਂ ਦਿੱਤਾ ਜੀ।
ਠੀਕ ਹੈ ਜੀ।
ਹੁਣ ਦੇਖਿਓ ਉਹਨਾਂ ਨਾਲ ਕਿੰਨੇ ਬੰਦੇ ਆਏ ਆ, ਸਿਰਫ ਫੋਟੋ ਖਿਚਾ ਕੇ ਇਹਨਾਂ ਨੇ ਮੁੜ ਜਾਣਾ।
ਹੁਣ ਜਦੋਂ ਆਉਂਗੇ ਕੀ ਗੱਲਬਾਤ ਕੀਤੀ ਜਾਵੇਗੀ ਤੇ ਕੀ ਕਿਹੜੀਆਂ ਮੰਗਾਂ ਇਹਨਾਂ ਕੋਲ ਰੱਖੀਆਂ ਜਾਵੇਗੀ?
ਮੰਗਾਂ ਤਾਂ ਪਹਿਲਾਂ ਸਾਨੂੰ ਖੇਤਾਂ 'ਚ ਜਿਹੜੀ ਮਿੱਟੀ ਪਈ ਆ ਸਾਨੂੰ ਚੱਕਣ ਦੀ ਇਜਾਜ਼ਤ ਦਿੱਤੀ ਜਾਵੇ, ਵੀ ਜਿਹੜੀ ਸਾਡੇ ਖੇਤਾਂ 'ਚ ਮਿੱਟੀ ਪਈ ਉਹ ਸਾਨੂੰ ਆਪ ਖੁਦ ਨੂੰ ਵੇਚਣ ਦਾ ਅਧਿਕਾਰ ਹੋਵੇ।
ਠੀਕ ਹੈ ਜੀ। ਤੇ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਇਹ ਬੰਨ੍ਹ ਨੂੰ ਜਿਹੜਾ ਲਗਾਇਆ ਜਾ ਰਿਹਾ ਵਾ ਪਿੰਡ ਵਾਸੀਆਂ ਵੱਲੋਂ, ਤੇ ਮੌਕੇ 'ਤੇ ਡਾਕਟਰ ਇਸ਼ਾਂਕ ਕੁਮਾਰ ਜੀ ਵੀ ਇੱਥੇ ਜਿਹੜਾ ਬਣਾ ਰਹੇ ਆ ਪੁਲ, ਜਿਹੜਾ ਵਾ ਬੰਨ੍ਹ ਬੰਨ੍ਹ ਰਹੇ ਆ, ਉਹਦਾ ਜਾਇਜ਼ਾ ਲੈਣ ਲਈ ਇਹ ਪਹੁੰਚ ਚੁੱਕੇ ਆ। ਤੇ ਪਿੰਡ ਵਾਸੀਆਂ 'ਚ ਕਿਤੇ ਨਾ ਕਿਤੇ ਰੋਸ ਵੀ ਆ ਕਿ ਉਹਨਾਂ ਦਾ ਕਹਿਣਾ ਕਿ ਕਿ ਪੰਜ ਤੋਂ ਛੇ ਦਿਨ ਹੋ ਗਏ ਲਗਾਤਾਰ ਕੰਮ ਚੱਲਦੇ ਨੂੰ। ਪਿੰਡ ਵਾਸੀਆਂ 'ਚ ਕਿਤੇ ਨਾ ਕਿਤੇ ਰੋਸ ਵੀ ਆ ਕਿ ਕਿ ਪ੍ਰਸ਼ਾਸਨ ਅਧਿਕਾਰੀ ਆ ਜਿਹੜੇ ਚਾਰ ਤੋਂ ਪੰਜ ਦਿਨ ਹੋ ਗਏ ਜਿਹੜਾ ਚੱਲਦੇ ਨੂੰ ਕੰਮ ਨੂੰ, ਤਾਂ ਹੁਣ ਪਹੁੰਚੇ ਆ। ਤੇ ਤਸਵੀਰਾਂ 'ਚ ਤੁਹਾਨੂੰ ਦੱਸਾਂਗੇ ਕਿ ਡਾਕਟਰ ਇਸ਼ਾਂਕ ਕੁਮਾਰ ਜੀ ਹਲਕਾ ਚੱਬੇਵਾਲ ਉਹ ਵੀ ਪਹੁੰਚ ਚੁੱਕੇ ਆ, ਹੜ੍ਹਾਂ ਦਾ ਜਿਹੜਾ ਜਾਇਜ਼ਾ, ਜਿਹੜੀ ਪਾਣੀ ਦੀ ਮਾਰ ਹੋਈ ਉਹਦਾ ਜਾਇਜ਼ਾ ਲੈਣ ਲਈ ਪਹੁੰਚੇ ਆ। ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ ਇੱਥੇ ਪਹੁੰਚ ਕੇ ਮੌਕੇ 'ਤੇ।
ਚੱਬੇਵਾਲ ਹਲਕੇ ਦੇ ਵਿੱਚ ਦੌਰੇ ਲਈ ਨਿਕਲੇ ਹੋ, ਕਿਹਨਾਂ ਕਿਹਨਾਂ ਹਲਕਿਆਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਬਰਸਾਤ ਦੇ ਕਾਰਨ ਕਾਫੀ ਨੁਕਸਾਨ ਆਇਆ, ਤੇ ਇਸ ਟਾਈਮ ਕੀ ਇੱਥੇ ਤੁਸੀਂ ਇਸ ਜ਼ਿਆਦਾਤਰ ਦੇਖ ਰਹੇ ਹੋ?
ਦੇਖੋ, ਜੋ ਇਸ ਵਾਰੀ ਬਰਸਾਤ ਹੋਈ ਹੈ ਬਹੁਤ ਜ਼ਿਆਦਾ ਅਤੇ ਮਤਲਬ ਬਹੁਤ ਜ਼ਿਆਦਾ ਮਾਰ ਰਹੀ ਹੈ, ਬਹੁਤ ਮੈਂ ਸਮਝਦਾ ਭਾਰੀ ਨੁਕਸਾਨ ਸਾਨੂੰ ਪੰਜਾਬੀਆਂ ਨੂੰ ਝੱਲਣਾ ਪਿਆ ਆ, ਆਲ ਓਵਰ ਪੰਜਾਬ ਹੀ, ਅਤੇ ਬਹੁਤ ਕਈ ਜਾਨਾਂ ਵੀ ਗਈਆਂ। ਉਹਨਾਂ ਨੂੰ ਮੈਂ ਅਰਦਾਸ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਅਤੇ ਬਹੁਤ ਜਗ੍ਹਾ ਭਾਰੀ ਨੁਕਸਾਨ ਹੋਇਆ, ਕਿਤੇ ਜੋ ਸਾਡੇ ਪਸ਼ੂ ਪਾਲਣ ਦਾ ਜਾਂ ਘਰਾਂ ਦਾ ਜਾਂ ਬੰਨ੍ਹ ਕਈ ਟੁੱਟ ਗਏ ਜਿਹੜੇ ਹੈਗੇ ਆ, ਇਨਫਰਾਸਟਰਕਚਰ ਦਾ ਬਹੁਤ ਨੁਕਸਾਨ ਹੋਇਆ। ਅਤੇ ਅੱਜ ਅਸੀਂ ਹਲਕਾ ਚੱਬੇਵਾਲ ਪਿੰਡ ਕੁੱਕਣਾ ਆਏ ਹਾਂ ਅਤੇ ਜਿੱਥੇ ਆਪਾਂ ਬੰਨ੍ਹ ਜੋ ਦੇਖਿਆ, ਬੰਨ੍ਹ ਦਾ ਜਾਇਜ਼ਾ ਲਿੱਤਾ ਆ ਅਤੇ ਇਸ ਦੇ ਲਈ ਜੋ ਦਸ ਲੱਖ ਦੀ ਹੈਗੀ ਆ ਰਾਸ਼ੀ, ਉਹ ਆਪਾਂ ਲਗਾ ਦਿੱਤੀ ਆ, ਤਾਂ ਕਿ ਪਹਿਲਾਂ ਜੋ ਪਲਾਨ ਇਹਦਾ ਰਹੇਗਾ, ਇਹ ਰਹੇਗਾ ਕਿ ਪਹਿਲਾਂ ਆਪਾਂ ਟੈਂਪਰੇਰੀ ਹੱਲੇ ਇਹਦਾ ਕਰਕੇ, ਤਾਂ ਕਿ ਜੋ ਪਾਣੀ ਹੱਲੇ ਆਉਂਦਾ ਹੈ ਉਹਨੂੰ ਰੋਕ ਕੇ, ਫਿਰ ਉਸ ਤੋਂ ਬਾਅਦ ਆਪਾਂ ਪਰਮਾਨੈਂਟ ਪਲਾਨ ਆਊਟ ਕਰਕੇ ਉਹ ਕਰਾ ਦਈਏ। ਅਤੇ ਨਾਲ ਦੇ ਨਾਲ ਅਸੀਂ ਸਾਡੇ ਨਾਲ ਐਕਸੀਅਨ ਮਾਈਨਿੰਗ ਡਰੇਨੇਜ ਵੀ ਹੈਗੇ ਨੇ, ਅਤੇ ਆਪਾਂ ਉਹਨਾਂ ਨੂੰ ਵੀ ਦਿਖਾਇਆ ਮੌਕਾ, ਉਹਨਾਂ ਨੇ ਦੇਖਿਆ, ਅਤੇ ਆਪਾਂ ਨਾਲ ਨਾਲ ਡੀਸਿਲਟਿੰਗ ਵੀ ਸ਼ੁਰੂ ਕਰਤੀ ਹੈ ਤਾਂ ਕਿ ਜੋ ਸਾਰਾ ਪਾਣੀ ਹੈ ਚੰਗੀ ਤਰ੍ਹਾਂ ਸਾਫ਼ ਹੋ ਜਾਵੇ, ਡਰੇਨ ਅੱਛੀ ਤਰ੍ਹਾਂ ਹੋ ਜਾਵੇ, ਤਾਂ ਕਿ ਪਿੰਡਾਂ ਵਾ ਪਿੰਡ ਵਾਸੀਆਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਦੁਬਾਰਾ ਦੇਖਣੀ ਪਵੇ। ਕਿਉਂਕਿ ਜੋ ਆਪਾਂ ਦੇਖ ਰਹੇ ਹਾਂ ਸਿਰਫ ਸਾਡੀ ਸੜਕਾਂ ਦਾ ਕਿੰਨਾ ਨੁਕਸਾਨ, ਹਰ ਜਗ੍ਹਾ ਹੀ ਨੁਕਸਾਨ ਸਾਨੂੰ ਦੇਖਣ ਨੂੰ ਮਿਲਿਆ ਇਸ ਬਾਰਿਸ਼ਾਂ ਦੀ ਮਾਰ ਦੇ ਨਾਲ। ਤਾਂ ਇਹੀ ਹੈ ਕਿ ਅਸੀਂ ਜੋ ਹੈ ਹੁਣ ਇਸ ਤੋਂ ਅੱਗੇ ਆਪਾਂ ਜੋ ਨੁਕਸਾਨ ਦੀ ਚੰਗੀ ਤਰ੍ਹਾਂ ਭਰਪਾਈ ਕਰੀਏ।
ਅ, ਪਿੰਡ ਵਾਸੀਆਂ ਦੀ ਇੱਕ ਮੰਗ ਹੈ ਕਿ ਅ, ਜੋ ਕਿ ਹੜ੍ਹ ਦੇ ਨਾਲ ਇੱਕ ਤਾਂ ਪੀੜਤ ਨੇ, ਉਹਨਾਂ ਦੇ ਖੇਤਾਂ ਦੇ ਵਿੱਚ ਜੋ ਮਿੱਟੀ ਇਸ ਵੇਲੇ ਰੇਤਾ ਆ ਚੁੱਕੀ ਹੈ, ਜਦੋਂ ਉਹਨੂੰ ਵੀ ਚੱਕਦੇ ਨੇ ਤਾਂ ਮਹਿਕਮੇ ਵੱਲੋਂ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਂਦੀ ਹੈ ਮਾਈਨਿੰਗ ਵੱਲੋਂ ਵੀ, ਤੇ ਕੋਈ ਇਦਾਂ ਦੀ ਸਾਡੇ ਤੇ ਕਾਰਵਾਈ ਨਾ ਕਰੇ, ਕੀ ਤੁਸੀਂ ਆਸ਼ਵਾਸਨ ਦਵਾਉਂਦੇ ਹੋ ਨਹੀਂ ਕੀਤੀ ਜਾਵੇਗੀ?
ਹੂੰ ਨਹੀਂ, ਬਿਲਕੁਲ। ਅਸੀਂ ਦੇਖੋ, ਸਾਡਾ ਕੰਮ ਸਰਕਾਰ ਦੇ ਵਿੱਚ ਹੋਣ ਦਾ ਸਾਡਾ ਇਹੀ ਹੈ ਕਿ ਅਸੀਂ ਲੋਕਾਂ ਨੂੰ ਘੱਟ ਤੋਂ ਘੱਟ ਤਕਲੀਫ 'ਚੋਂ ਗੁਜ਼ਰਵਾਈਏ, ਅਤੇ ਕਿ ਇਹੀ ਸਾਡੀ ਕੋਸ਼ਿਸ਼ ਰਹਿੰਦੀ ਹੈ, ਅਤੇ ਇਸ 'ਤੇ ਹੀ ਅਸੀਂ ਕੰਮ ਕਰ ਰਹੇ ਹਾਂ ਕਿ ਇਹਨੂੰ ਕਿੱਦਾਂ ਹੋਰ ਬਿਹਤਰ ਕੀਤਾ ਜਾ ਸਕੇ ਤਾਂ ਕਿ ਲੋਕਾਂ ਨੂੰ ਜੋ ਹੈ ਹੋਰ ਤਕਲੀਫ ਨਾ ਆਵੇ। ਐਸ ਡੀ ਐਮ ਸਾਹਿਬ ਵੀ ਸਾਡੇ ਨਾਲ ਆਏ ਆ, ਬੀ ਡੀ ਓ ਸਾਹਿਬ ਆਏ ਨੇ, ਸਾਰੇ ਮਤਲਬ ਪ੍ਰਸ਼ਾਸਨ, ਮੈਂ ਸਮਝਦਾ ਕਿ ਐਡਮਿਨਿਸਟ੍ਰੇਸ਼ਨ ਅੱਜ ਇੱਥੇ ਮੌਜੂਦ ਆ, ਅਤੇ ਹਰ ਪਾਸਿਓਂ ਡਾਕਟਰਸ ਦੀ ਟੀਮ ਵੀ ਨਾਲ ਆਈ ਹੈ, ਜਿੱਥੇ ਲੋਕਾਂ ਨੂੰ ਦਵਾਈਆਂ ਦੀ ਜ਼ਰੂਰਤ ਹੈ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਹੈ, ਰਾਸ਼ਨ ਦਿੱਤਾ ਜਾ ਰਿਹਾ ਹੈ, ਤਰਪਾਲਾਂ ਵੀ ਦਿੱਤੀਆਂ ਜਾ ਰਹੀਆਂ ਹੈ, ਕਿਉਂਕਿ ਬਹੁਤ ਭਾਰੀ ਨੁਕਸਾਨ ਹੋਇਆ ਹਰ ਜਗ੍ਹਾ, ਅਤੇ ਅਸੀਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।